ਆ ਜਿਹੜੀ ਆਮ ਆਦਮੀ ਪਾਰਟੀ ਹੈ, ਤੁਸੀਂ ਵੇਖੋ ਜਿੰਨੀਆਂ ਬਾਈ ਇਲੈਕਸ਼ਨਸ ਹੋਈਆਂ, ਸਾਰੀਆਂ ਦੂਸਰੀਆਂ ਪਾਰਟੀਆਂ ਕੋਲੋਂ ਕੈਂਡੀਡੇਟ ਲਿਆਏ। ਕਦੀ ਕਾਂਗਰਸੀ ਚੁੱਕ ਕੇ ਲੈ ਜਾਂਦੇ ਨੇ। ਆ ਜਿਹੜਾ ਰਮੀਤ ਸਿੰਘ ਜੀ ਨੇ, ਇਹ ਅਕਾਲੀ ਦਲ ਚੋਂ ਲੈ ਜਾਂਦੇ ਨੇ। ਪਾਰਟੀ ਨੇ ਤੁਸੀਂ ਵੇਖੋ ਚਾਰ ਸਾਲ ਚ, ਤੁਸੀਂ ਸਾਰੇ ਮੇਰੇ ਵੀਰ ਭਰਾ ਇੱਥੇ ਬੈਠੇ ਹੋ, ਜਿਹੜੇ ਕੋਈ ਚਾਰ ਪੈਸੇ ਇਹਨਾਂ ਕੋਲ ਆਏ ਵੀ ਨੇ, ਉਹ ਵੀ ਕਾਂਗਰਸ ਦੀ ਸਰਕਾਰ ਦੇ ਪੰਚਾਇਤਾਂ ਕੋਲ ਪੈਸੇ ਪਏ ਸੀ। ਕੋਈ ਇੱਥੇ ਪੈਸੇ ਨਹੀਂ ਦਿੱਤਾ। ਸਾਲ ਇੱਕ ਰਹਿ ਗਿਆ, ਜ਼ਹਿਰ ਖਾਣ ਜੋਗੇ ਪੈਸੇ ਹੈ ਨਹੀਂ। ਮੇਰੀ ਚੰਗੀ ਤਰ੍ਹਾਂ ਸਮਝ ਲਓ ਮੇਰੇ ਭਰਾ। ਆ ਸਾਡੀਆਂ ਮਾਤਾਵਾਂ ਤੇ ਭੈਣਾਂ ਬੈਠੀਆਂ ਨੇ। ਪਹਿਲੇ ਕੋਈ ਮਾਂ ਭੈਣ ਸਾਡੀ, ਬੇਟੀ ਸਾਡੀ ਬਾਂਹ ਖੜੀ ਕਰਕੇ ਦੱਸੇ ਕਿ ਜਿਹੜਾ ਹਜ਼ਾਰ ਰੁਪਈਆ ਕੇਜਰੀਵਾਲ ਤੇ ਭਗਵੰਤ ਨੇ ਕਿਹਾ ਸੀ ਮਹੀਨੇ ਦਾ, ਉਹ ਆਇਆ ਜੀ ਕਿਸੇ ਨੂੰ? ਅਠਤਾਲੀ ਮਹੀਨੇ ਤੇ ਟੱਪ ਗਏ ਨੇ, ਬਾਰਾਂ ਮਹੀਨੇ ਰਹਿ ਗਏ ਨੇ, ਕੁਝ ਨਹੀਂ ਇਹਨਾਂ ਕੋਲ। ਹੁਣ ਤੇ ਝਾੜੂ ਲੈ ਕੇ ਪੰਜਾਬ ਦੇ ਵੱਖ-ਵੱਖ ਖੁੱਡਾਂ ਦੇ ਵਿੱਚੋਂ ਜਾਂ ਗੁੱਠਾਂ ਦੇ ਵਿੱਚੋਂ ਇਹ ਪੈਸਾ ਉਗਰਾਹ ਰਹੇ ਨੇ ਕਿ ਕਿਸੇ ਢੰਗ ਦੇ ਵਿੱਚ ਜੋ ਪੈਸਾ ਚੋਰੀ ਹੋ ਸਕਦਾ। ਤੁਸੀਂ ਹੈਰਾਨ ਹੋਵੋਗੇ, ਪੰਚਾਇਤਾਂ ਨੂੰ ਵੀ ਹੁਕਮ ਆ ਗਿਆ ਕਿ ਹਰ ਸਰਪੰਚ, ਛੋਟੀ ਪੰਚਾਇਤ ਇੱਕ ਲੱਖ ਰੁਪਈਆ ਸਰਕਾਰੀਆ ਸਾਹਿਬ, ਵੱਡੀ ਪੰਚਾਇਤ ਦੋ ਲੱਖ ਰੁਪਈਆ ਰੰਗਲੇ ਪੰਜਾਬ ਫੰਡ ਚ ਪਾਏਗੀ। ਹੁਣ ਰੰਗਲਾ ਪੰਜਾਬ ਕੀ ਹੈ ਜੀ? ਪਹਿਲੇ ਚੀਫ ਮਿਨਿਸਟਰ ਦਾ ਇੱਕ ਰਿਲੀਫ ਫੰਡ ਹੁੰਦਾ ਸੀ। ਜਦੋਂ ਕਰੋਨਾ, ਤੁਹਾਨੂੰ ਪਤਾ, ਜਦੋਂ ਇਹ ਕੋਵਿਡ ਦਾ ਟਾਈਮ ਸੀ ਤੇ ਮੋਦੀ ਸਾਹਿਬ ਦੇ ਕੋਲ ਪਹਿਲੇ ਪ੍ਰਾਈਮ ਮਿਨਿਸਟਰ ਰਿਲੀਫ ਫੰਡ ਰਿਹਾ। ਮੋਦੀ ਸਾਹਿਬ ਨੇ ਉਹਦਾ ਨਾਮ ਰੱਖ ਦਿੱਤਾ ਪੀਐਮ ਕੇਅਰ। ਉਹਦੇ ਚ ਨਵੇਂ ਕਾਨੂੰਨ, ਇੱਕ ਸੈਕਸ਼ਨ ਅੱਠ ਹੈ ਇਨਕਮ ਟੈਕਸ ਦਾ, ਜਿਹਦੇ ਵਿੱਚ ਇਹ ਜਿਹੜਾ ਨਵਾਂ ਇਹਨਾਂ ਬਾਡੀ ਬਣਾਈ ਹੈ, ਇਹ ਆਰਟੀਆਈ ਦੇ ਥੱਲੇ ਨਹੀਂ ਆਉਂਦਾ। ਉਹਦਾ ਮਤਲਬ ਹੈ ਕਿ ਰਾਈਟ ਟੂ ਇਨਫੋਰਮੇਸ਼ਨ, ਕਿੰਨਾ ਪੈਸਾ ਕਿਸ ਸੰਸਥਾ ਨੇ ਦਿੱਤਾ ਤੇ ਖਰਚ ਕਿੱਥੇ ਹੋਇਆ, ਉਹ ਤੁਸੀਂ ਇਨਫੋਰਮੇਸ਼ਨ ਨਹੀਂ ਸਰਕਾਰ ਕੋਲ ਲੈ ਸਕਦੇ। ਉਹ ਤੇ ਮੋਦੀ ਸਾਹਿਬ ਨੇ ਕੀਤਾ। ਬਾਰਾਂ ਹਜ਼ਾਰ ਕਰੋੜ ਰੁਪਈਆ ਤਕਰੀਬਨ ਮੋਦੀ ਸਾਹਿਬ ਨੂੰ ਕਰੋਨਾ ਦੇ ਵਕਤ ਆਇਆ, ਜੋ ਬੰਦੇ ਬਿਮਾਰ ਸਨ ਸਾਰੀ ਦੁਨੀਆ ਵਿੱਚ, ਤੁਹਾਨੂੰ ਪਤਾ ਹੀ ਹੈ ਕਰੋਨਾ ਦੀ ਬਿਮਾਰੀ ਸ਼ੁਰੂ ਹੋਈ। ਜੇ ਅੱਜ ਆਪਾਂ ਮੋਦੀ ਸਾਹਿਬ ਨੂੰ ਪੁੱਛੀਏ, ਦੱਸੋ ਬਾਰਾਂ ਹਜ਼ਾਰ ਕਰੋੜ ਖਰਚ ਕਿੱਥੇ ਕੀਤਾ, ਤੁਸੀਂ ਅਫੀਸ਼ੀਅਲ ਤੌਰ ਤੇ ਕੋਈ ਵੀ ਬੰਦਾ ਉਹ ਇਨਫੋਰਮੇਸ਼ਨ ਨਹੀਂ ਲੈ ਸਕਦਾ, ਕਿਉਂਕਿ ਉਹ ਉਸ ਐਕਟ ਦੇ ਵਿੱਚ ਤੁਸੀਂ ਆਰਟੀਆਈ ਲਾਗੂ ਨਹੀਂ ਹੁੰਦੀ। ਹੁਣ ਮਾਨ ਸਾਹਿਬ ਨੇ ਇਹ ਕੰਮ ਕੀਤਾ, ਜਦੋਂ ਸਾਰਾ ਪੰਜਾਬ ਡੁੱਬ ਗਿਆ, ਇਹਨਾਂ ਨੇ ਇੱਕ ਨਵਲਾ ਚੀਫ ਮਿਨਿਸਟਰ ਦਾ ਰਿਲੀਫ ਫੰਡ ਹੈ ਸੀ, ਇਹਨਾਂ ਨਵਾਂ ਇੱਕ ਫੰਡ ਕਰ ਦਿੱਤਾ, ਉਹਦਾ ਨਾਮ ਰੱਖ ਦਿੱਤਾ ਰੰਗਲਾ ਪੰਜਾਬ। ਹੁਣ ਭਾਵੇਂ ਕੋਈ ਸ਼ੈਲਰ ਵਾਲੇ ਦੀ ਗੱਲ ਕਰ ਲਓ, ਮੇਰੇ ਖਿਆਲ ਆ ਵੀ ਮਿਨੀ ਸ਼ੈਲਰ ਹੀ ਲੱਗਦਾ ਕਿ ਕੀ ਹੈ, ਕਿ ਵੈਸੇ ਹੀ ਹੈ। ਹੈ ਹੈ ਸੀ ਨਾ ਪਹਿਲੇ ਸ਼ੈਲਰ ਸੀ, ਲੱਗਦਾ ਸ਼ੈਲਰ ਵਰਗਾ ਹੀ ਹੈ। ਤੋ ਗੱਲ ਇਹ ਹੈ, ਵੱਡੇ ਸ਼ੈਲਰਾਂ ਵਾਲਿਆਂ ਨੂੰ ਤਰਨਤਾਰਨ ਤੇ ਪੰਜਾਬ ਦੇ ਵਿੱਚ ਇਕਵੰਜਾ ਇਕਵੰਜਾ ਲੱਖ ਰੁਪਈਆ ਕਿਹਾ ਜਾ ਰਿਹਾ ਰੰਗਲੇ ਉਹਦੇ ਚ ਪਾਓ ਜੀ ਫੰਡ 'ਚ।
ਛੋਟੇ ਸ਼ੈਲਰ ਵਾਲੇ ਕੋਲੋਂ ਇਕੱਤੀ ਲਈ ਜਾਂਦੇ, ਕਿਸੇ ਕੋਲੋਂ ਗਿਆਰਾਂ ਲਈ ਜਾਂਦੇ, ਸਾਰੇ ਭੱਠੇ ਵਾਲਿਆਂ ਕੋਲ ਉੱਥੇ ਵੀ ਪੈਸੇ ਲਾਤੇ। ਹਰ ਮਹਿਕਮੇ ਦੇ ਕੋਲੋਂ, ਭਾਵੇਂ ਤੁਹਾਡੇ ਕੋਲ ਜਿਹੜੇ ਠੇਕਿਆਂ ਵਾਲੇ ਉਹਨਾਂ ਨੂੰ ਲਾਤੇ, ਮੈਰਿਜ ਪੈਲੇਸ ਵਾਲਿਆਂ ਨੂੰ ਉਹਨਾਂ ਨੂੰ ਲਾਤੇ, ਸਰਕਾਰੀ ਮੁਲਾਜ਼ਮਾਂ ਨੂੰ ਪੈਸੇ ਲਾਤੇ, ਐਮਐਲਏ ਨੂੰ ਪੰਜ ਪੰਜ ਕਰੋੜ ਰੁਪਈਆ ਲਾਇਆ ਸਰਕਾਰੀ ਸਾਹਿਬ ਕਿ ਉਗਰਾਹੀ ਕਰਕੇ ਦੋ। ਤੇ ਇੱਥੋਂ ਕੀ ਆਪਾਂ ਲੱਭਦੇ ਇਹਨਾਂ ਕੋਲ? ਇੱਕ ਸਾਲ ਦੀ ਨਿਰੀ ਸਰਕਾਰ ਰਹਿ ਗਈ। ਕੁਝ ਸਾਨੂੰ ਇਹਨਾਂ ਤੋਂ ਆਸ ਉਮੀਦ ਨਹੀਂ ਕਰਨੀ ਚਾਹੀਦੀ। ਮੈਂ ਹੱਥ ਜੋੜ ਕੇ ਬੇਨਤੀ ਸਾਰੇ ਵੀਰਾਂ ਨੂੰ ਕਰੂੰਗਾ, ਮਾਝੇ ਦੇ ਲੋਕ ਤੇ ਡਿਸਾਈਸਿਵ ਫੈਸਲਾ ਦੇਣ ਵਾਲੇ ਲੋਕ ਨੇ। ਵੇਖੋ, ਗੱਲ ਇਸ ਤਰ੍ਹਾਂ ਕਿ ਪੰਜਾਬ ਇੱਕ ਨੰਬਰ ਦਾ ਸੂਬਾ ਸਰਦਾਰ ਜੀ ਕਦੋਂ ਰਿਹਾ? ਜਦੋਂ ਮਰਦੇ ਮੁਜਾਹਿਦ ਪ੍ਰਤਾਪ ਸਿੰਘ ਕੈਰੋਂ ਦਾ ਰਾਜ ਸੀ ਪੰਜਾਬ। ਉੱਨੀ ਸੌ ਛਪੰਜਾ ਤੋਂ ਚੌਂਹਠ ਤੱਕ ਅੱਠ ਸਾਲ ਰਹੇ ਹੋ, ਸਾਰੇ ਹਿੰਦੁਸਤਾਨ ਦਾ ਇੱਕ ਨੰਬਰ ਦਾ ਸੂਬਾ ਸੀ। ਉੱਨੀ ਸੌ ਅੱਸੀ ਤੱਕ ਸਾਡੇ ਤੇ, ਮੈਂ ਸਾਰੇ ਵੀਰਾਂ ਨੂੰ ਦੱਸਣਾ ਚਾਹਨਾ, ਵਿਸ਼ੇਸ਼ ਤੌਰ ਨੌਜਵਾਨਾਂ ਨੂੰ, ਇੱਕ ਰੁਪਏ ਦਾ ਕਰਜ਼ਾ ਨਹੀਂ ਸੀ ਪੰਜਾਬ। ਜਦੋਂ ਇੱਥੇ ਮਾੜੇ ਹਾਲਾਤ ਪੰਜਾਬ 'ਚ ਆਏ ਨੇ, ਸਾਰਿਆਂ ਨਾਲੋਂ ਵੱਧ ਜੇ ਸੰਤਾਪ ਭੋਗਿਆ ਤਾਂ ਤਰਨਤਾਰਨ ਨੇ ਭੋਗਿਆ। ਕਿਉਂ, ਸਹੀ ਹੈ ਕਿ ਨਹੀਂ ਜੀ, ਦੱਸੋ? ਆ ਬਾਰਡਰ ਬੈਲਟ ਨੇ ਭੋਗਿਆ, ਸਾਰਿਆਂ ਨਾਲੋਂ ਨੰਬਰ ਇੱਕ ਤਰਨਤਾਰਨ ਸੀ। ਪੈਂਤੀ ਹਜ਼ਾਰ ਪੰਜਾਬੀ ਗੋਲੀਆਂ ਦਾ ਸ਼ਿਕਾਰ ਹੋਏ, ਪੰਜਾਬੀਆਂ ਦੇ ਹੱਥੋਂ ਹੀ ਹੋਏ। ਹੁਣ ਜਿੰਨੇ ਬੰਦੇ ਇੱਥੇ ਉਹ ਬਾਰਾਂ ਪੰਦਰਾਂ ਸਾਲ ਦੇ ਵਿੱਚ ਸ਼ਹੀਦ ਕਹਿ ਲਓ ਜਾਂ ਮਾਰੇ ਗਏ ਕਹਿ ਲਓ, ਉਹ ਹਰ ਕੋਈ ਪੰਜਾਬੀ ਮਾਂ ਦੀ ਪੇਟ ਵਿੱਚੋਂ ਹੀ ਜੰਮਿਆ ਸੀ। ਉਹ ਸਾਡੇ ਹੀ ਆਪਣੇ ਕਿਸੇ ਦਾ ਵੀਰ ਸੀ, ਕਿਸੇ ਦਾ ਭਰਾ ਸੀ। ਮੈਂ ਉਸ ਇਸ ਗੱਲ 'ਚ ਨਹੀਂ ਪੈਣਾ ਚਾਹੁੰਦਾ, ਬਟ ਉਹਦੇ 'ਚ ਹੋਇਆ ਕੀ, ਪੈਂਤੀ ਹਜ਼ਾਰ ਪੰਜਾਬੀ ਮਾਰਿਆ ਗਿਆ, ਖੱਟਿਆ ਪੰਜਾਬ ਨੇ। ਅੱਜ ਮੇਰੇ ਵੀਰੋ ਅਠਾਈ ਸੂਬੇ ਨੇ ਹਿੰਦੁਸਤਾਨ 'ਚ, ਅਠਾਈਆਂ ਵਿੱਚੋਂ ਪੰਜਾਬ ਆਰਥਿਕ ਤੌਰ ਤੇ ਅਠਾਰ੍ਹਵੇਂ ਨੰਬਰ ਤੇ ਚਲਾ ਗਿਆ। ਜਿਹੜਾ ਇੱਕ ਤੰਦਰੁਸਤ, ਸੋਹਲ ਸਾਹਿਬ, ਜਿਹੜਾ ਤੰਦਰੁਸਤ ਜਿਸਮ ਹੁੰਦਾ, ਜਦੋਂ ਬਿਮਾਰੀ ਲੱਗ ਜਾਂਦੀ ਨਾ ਫਿਰ ਬਿਮਾਰ ਹੋ ਜਾਂਦਾ। ਅੱਜ ਪੰਜਾਬ ਬਿਮਾਰੂ ਸੂਬਿਆਂ 'ਚ। ਅੱਜ ਦੇ ਦਿਨ ਅੱਜ ਦੇ ਦਿਨ ਇੱਕ ਸਾਲ ਪਹਿਲਾਂ ਜਦੋਂ ਸਰਕਾਰ ਜਾਣੀ, ਚਾਰ ਕਰੋੜ ਚਾਰ ਲੱਖ ਤੇ ਪੰਦਰਾਂ ਹਜ਼ਾਰ ਕਰੋੜ ਦਾ ਸਾਡੇ ਤੇ ਕਰਜ਼ਾ ਹੋ ਗਿਆ, ਚਾਰ ਲੱਖ ਪੰਦਰਾਂ ਹਜ਼ਾਰ ਕਰੋੜ। ਤੇ ਜਿੱਦਣ ਤੱਕ ਇਹ ਜਾਣੇ ਨੇ ਉਦੋਂ ਤੱਕ ਅਸੀਂ ਤਕਰੀਬਨ ਪੰਜ ਲੱਖ ਕਰੋੜ ਦੇ ਕੋਲ ਪਹੁੰਚ ਜਾਣਾ। ਜਿੰਨਾ ਟੋਟਲ, ਮੈਂ ਤੁਹਾਨੂੰ ਇਹ ਤਾਂ ਦੱਸਣਾ ਚਾਹੁੰਦਾ ਕਿ ਆਮ ਲੋਕਾਂ ਨੂੰ ਇਹਨਾਂ ਗੱਲਾਂ ਦਾ ਇਲਮ ਹੈ, ਜਿੰਨਾ ਸਾਨੂੰ ਟੋਟਲ ਜੇ ਸੌ ਰੁਪਏ ਦੀ ਬਚਤ ਹੈ ਪੰਜਾਬ ਨੂੰ, ਸੌ ਰੁਪਏ ਦੀ ਕਮਾਈ ਹੈ ਸਰਦਾਰ ਸਾਹਿਬ, ਸੱਤਰ ਰੁਪਏ ਉਹਦੇ ਚੋਂ ਸਾਡੀਆਂ ਸਰਕਾਰੀ ਮੁਲਾਜ਼ਮਾਂ ਦੀਆਂ ਤਨਖਾਹਾਂ ਤੇ ਜਿੰਨੇ ਪੈਨਸ਼ਨ ਰਿਟਾਇਰ ਹੋਏ ਨੇ ਉਹਨਾਂ ਦੀ ਪੈਨਸ਼ਨ 'ਚ ਜਾਂਦਾ ਸੱਤਰ ਫੀਸਦੀ। ਇਹਦੇ ਵਿੱਚੋਂ ਪੱਚੀ ਪਰਸੈਂਟ ਪੈਸਾ ਜਿਹੜਾ ਤੀਹ ਰਹਿ ਗਿਆ, ਉਹਦੇ ਚੋਂ ਪੱਚੀ ਰੁਪਏ ਜਿਹੜੀਆਂ ਅਸੀਂ ਕਿਸ਼ਤਾਂ ਲਈਆਂ ਨੇ ਬੈਂਕਾਂ ਕੋਲੋਂ ਜਾਂ ਫਾਈਨੈਂਸ਼ੀਅਲ ਇੰਸਟੀਟਿਊਸ਼ਨਸ ਕੋਲੋਂ ਕਰਜ਼ਾ ਲਿਆ, ਇਹਦੀ ਕਿਸ਼ਤ ਦਾ ਸੂਦ ਚਲਾ ਜਾਂਦਾ।
ਦੋ ਲੱਖ ਕਰੋੜ ਦਾ ਜਿਹੜਾ ਸਾਡਾ ਬਜਟ ਹੈ, ਉਹਦੇ ਚੋਂ ਪੰਜ ਹਜ਼ਾਰ ਕਰੋੜ ਰੁਪਈਆ ਸਾਡੇ ਕੋਲ ਸਾਲ 'ਚ ਰਹਿ ਜਾਂਦਾ, ਕੈਪੀਟਲ ਐਕਸਪੈਂਡੀਚਰ ਕਿਹਾ ਜਾਂਦਾ। ਆਹ ਜਿਹੜੀਆਂ ਆਪਾਂ ਸੜਕਾਂ ਬਣਾਉਣੀਆਂ, ਆਪਾਂ ਪਿੰਡਾਂ ਦੇ ਵਿੱਚ ਗਲੀਆਂ ਨਾਲੀਆਂ ਦਾ ਕੰਮ ਕਰਾਉਣਾ, ਜਾਂ ਤੁਸੀਂ ਸਟੇਡੀਅਮ ਬਣਾਉਣੇ ਨੇ, ਜਾਂ ਮੰਡੀਆਂ ਬਣਾਉਣੀਆਂ ਨੇ, ਜਾਂ ਕੋਈ ਵੀ ਕੰਮ ਜਿਹੜਾ ਸਰਕਾਰ ਨੇ ਕਰਾਉਣਾ, ਸਾਡੇ ਕੋਲ ਨਿਰਾ ਪੰਜ ਹਜ਼ਾਰ ਕਰੋੜ ਰੁਪਈਆ। ਇੰਨਾ ਵੱਡਾ ਸੂਬਾ, ਪੰਜ ਹਜ਼ਾਰ ਕਰੋੜ ਚ ਹੁੰਦਾ ਹੀ ਕੁਝ ਨਹੀਂ। ਨਾ ਕੋਈ ਕੱਸੀ ਸਾਡੇ ਕੋਲ, ਨਾ ਕੋਈ ਅਸੂਏ ਜਿੰਨੇ ਨੇ, ਨਾ ਜਿੱਥੇ ਐਤਕੀ ਸਾਡੇ ਚੁਹੱਤਰ ਪਚੱਤਰ ਜਗ੍ਹਾ ਤੇ ਬੰਨ ਸੀ, ਸਾਰੇ ਟੁੱਟੇ। ਕਿਉਂ ਟੁੱਟੇ? ਪੈਸਾ ਕੋਈ ਨਹੀਂ। ਤੁਸੀਂ ਵੇਖਿਆ ਹੀ ਹੈ ਕਿ ਸਰਕਾਰ ਰਾਜ ਕਰਨ ਦੇ ਕਾਬਿਲ ਹੀ ਹੈ। ਤੁਹਾਡਾ ਦਾਸ ਗੁਰੂ ਮਹਾਰਾਜ ਸਾਹਿਬ ਦੀ ਅਪਾਰ ਕਿਰਪਾ ਤੇ ਪਾਰਟੀ ਹਾਈ ਕਮਾਂਡ ਦੇ ਅਸ਼ੀਰਵਾਦ ਨਾਲ ਵਿਰੋਧੀ ਧਿਰ ਦਾ ਲੀਡਰ ਹੈ। ਇਹਨਾਂ ਦੇ ਐਮਐਲਏ ਨੂੰ ਬੜਾ ਬੁਰਾ ਮਹਿਸੂਸ ਕਰਦੇ ਨੇ। ਮੇਰੇ ਕੋਲ ਇੱਕ ਵਾਰ ਕਿਹਾ ਗਿਆ ਕਿ ਕਿਸ ਕਿਸਮ ਦਾ ਮਟੀਰੀਅਲ ਇੱਥੇ ਆ ਗਿਆ, ਬੜੇ ਚੀਕਣ ਲੱਗ ਪਏ ਜੀ, ਸਾਨੂੰ ਮਟੀਰੀਅਲ ਦੱਸ ਦੇ। ਮੈਂ ਕਿਹਾ ਮੇਰੀ ਗੱਲ ਦੱਸੋ, ਚਾਲੀ ਰੁਪਈਏ ਨੂੰ ਵੀ ਕੱਪੜਾ ਆਂਦਾ ਮੀਟਰ ਤੇ ਚਾਰ ਹਜ਼ਾਰ ਦਾ ਵੀ ਆਂਦਾ, ਮਟੀਰੀਅਲ ਦਾ ਹੀ ਤਾਂ ਫਰਕ ਹੁੰਦਾ। ਇਹ ਬੰਦੇ ਜਿਹੜੇ ਪਿੰਡ ਦੇ ਕਦੀ ਸਰਪੰਚ ਨਹੀਂ ਬਣ ਸਕੇ, ਸਰਪੰਚ ਜਿਨ੍ਹਾਂ ਨੂੰ ਪਿੰਡ ਨੇ ਕਦੀ ਸਰਪੰਚ ਨਹੀਂ ਚੁਣਿਆ, ਉਹ ਤੁਸੀਂ ਐਮਐਲਏ ਬਣਾ ਕੇ ਦੇ।
ਜੇ ਤੁਸੀਂ ਹਰਮੀਤ ਸਿੰਘ ਨੂੰ ਹਰਾਤਾ ਤਾਂ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਹੈ, ਉਹਨਾਂ ਦੇ ਕੰਨ ਜ਼ਰਾ ਖੁੱਲ ਜਾਣਗੇ ਕਿ ਮੈਂ ਠੀਕ ਨਹੀਂ ਸਭ ਕੁਝ ਕਰ ਰਿਹਾ ਤੇ ਪੰਜਾਬ ਦੇ ਲੋਕ ਦੁਖੀ ਹੈ। ਕਿੱਥੇ ਆ ਹਜ਼ਾਰ ਹਜ਼ਾਰ ਰੁਪਈਆ, ਕਿੱਥੇ ਆ ਫਸਲਾਂ ਦਾ ਮੁਆਵਜ਼ਾ, ਗੈਂਗਸਟਰ ਵਾਰ ਤੇ ਜਿਹੜਾ ਕਤਲੇ ਆਮ, ਕਤਲੇ ਗਾਰਤ, ਲੋਕ ਨਾਰਾਜ਼ ਹੈ। ਤੇ ਖਬਰ ਹੈ ਇੱਕ ਸਾਲ ਪਿਆ ਸਰਕਾਰ ਦਾ, ਕੋਈ ਧੇਲਾ ਪੰਜਾਬ ਦਾ ਸਵਾਰ ਹੀ ਦੇਵੇ। ਜੇ ਫੇਲ ਹੋਏ ਬੰਦੇ ਨੂੰ ਤੁਸੀਂ ਕਹੋ ਸ਼ਾਬਾਸ਼ ਮਾਨ ਸਾਹਿਬ, ਆ ਵੀ ਜਿਤਾ ਦਿਓ, ਉਹਨੇ ਮੁੱਖ ਮੰਤਰੀ ਰਹਿਣਾ, ਨਾ ਉਹਨੇ ਇੱਕ ਨਾਲ ਬਣਨਾ ਤੇ ਨਾ ਉਹਨੇ ਇੱਕ ਨਾਲ ਲਹਿਣਾ। ਕਮ ਸੇ ਕਮ ਥੋੜੀ ਜੀ ਅਕਲ ਟਿਕਾਣੇ ਆ ਜਾਂਦੀ ਹੈ। ਜੇ ਗਲਤੀ ਵਾਲੇ ਬੱਚੇ ਦੇ ਦੋ ਚਾਰ ਚਪੇੜੇ ਮਾਰ ਦਈਏ, ਦੁਬਾਰੇ ਗਲਤੀ ਉਹ ਸੋਚ ਸਮਝ ਕੇ ਕਰਦਾ। ਇਹ ਫੈਸਲਾ ਤੁਸੀਂ ਲੈਣਾ। ਹਰਮੀਤ ਸਿੰਘ ਕੌਣ ਹੈ? ਇਹ ਕਿਹੜਾ ਐਸਐਸਪੀ ਸੀਗਾ? ਪੀਕੇ, ਇੱਕ ਕੋਈ ਪੀਕੇ ਰਾਏ ਸੀਗਾ, ਉਹ ਵੱਡੀ ਕਹਾਣੀ ਹੈ। ਉਹਨੂੰ ਪੁੱਛ ਲਓ ਵੀ ਹਰਮੀਤ ਸਿੰਘ ਕੌਣ ਹੈ। ਚਿੱਟੀ ਦਾੜ੍ਹੀ ਦੇ ਨਾਲ ਬੰਦੇ ਦੇ ਕੰਮ ਤਾਂ ਨਹੀਂ ਚਿੱਟੇ ਹੋ ਜਾਂਦੇ। ਸੋ ਇਹ ਹਰਮੀਤ ਸਿੰਘ ਦੀ ਕਹਾਣੀ। ਇੱਕ ਹੋਰ ਖੜਾ ਹੋਇਆ, ਉਹ ਸੁਖਬੀਰ ਸਿੰਘ ਬਾਦਲ ਨੇ ਮਾਰ ਹੀ ਦਿੱਤਾ ਅਕਾਲੀ ਦਲ ਨੂੰ।
ਸਰਦਾਰ ਪ੍ਰਕਾਸ਼ ਸਿੰਘ ਦੀ ਜਿਹੜੀ ਕਮਾਈ ਸੀ, ਸਾਰੀ ਖੇਹ ਕਰਤੀ ਮਾਂ ਦੇ ਸ਼ੇਰ।
ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ, ਦੀਵਾਲੀ ਵਾਲੀ ਰਾਤ ਨੂੰ ਇੱਕ ਕਰਿਆਨੇ ਦੀ ਦੁਕਾਨ ਚਲਾਉਣ ਵਾਲੇ ਸਾਡੇ ਛੋਟੇ ਵੀਰ ਗਗਨ ਨੂੰ ਦੋਦਾ ਪਿੰਡ ਦੇ ਅੰਦਰ ਪੁਲਿਸ ਨੇ ਬਿਨਾਂ ਕਿਸੇ ਗਲਤੀ ਤੋਂ, ਬਿਨਾਂ ਕਿਸੇ ਗੁਨਾਹ ਤੋਂ ਉਹਨੂੰ ਰਾਤ ਨੂੰ ਉਹਦੇ ਨਾਲ ਬਹੁਤ ਕੁੱਟਮਾਰ ਕੀਤੀ, ਉਹਨੂੰ ਚੌਂਕੀ 'ਚ ਲਗਾਏ ਔਰ ਉਹਦੀ ਸਾਰੀ ਬਾਡੀ ਤੇ ਨਿਸ਼ਾਨ ਪਾਤੇ। ਉਸ ਪੁਲਿਸ ਦੀ ਧੱਕੇਸ਼ਾਹੀ ਦੇ ਖਿਲਾਫ ਕੱਲ ਰਾਤ ਦੋਦਾ ਚੌਂਕੀ ਦੇ ਬਾਹਰ ਸਾਰੇ ਕਰਿਆਨਾ ਯੂਨੀਅਨ ਦੇ ਮੈਂਬਰਸ ਨੇ ਔਰ ਕਾਂਗਰਸ ਪਾਰਟੀ ਦੇ ਵਰਕਰਸ ਨੇ ਰਲ ਕੇ ਇੱਕ ਧਰਨਾ ਦਿੱਤਾ ਸੀ। ਅੱਜ ਪੁਲਿਸ ਨੇ ਚਾਲੀ ਅਣਪਛਾਤੇ ਲੋਕਾਂ ਦੇ ਉੱਤੇ ਪਰਚਾ ਦਿੱਤਾ, ਛੱਬੀਆਂ ਨੂੰ ਨਾਮਜ਼ਦ ਕੀਤਾ ਔਰ ਚਾਰਾਂ ਨੂੰ ਪੁਲਿਸ ਅਰੈਸਟ ਕਰਕੇ ਲੈ ਗਈ ਸੀ। ਹੁਣ ਮੈਂ ਉਹਨਾਂ ਆਪਦੇ ਚਾਰ ਭਰਾਵਾਂ ਨੂੰ ਛੁਡਾ ਕੇ ਲਿਆਂਦਾ ਹੈ, ਪਰ ਮੈਂ ਨਾਲ ਹੀ ਨਾਲ ਆਪਦੇ ਮੁਲਾਜ਼ਮ ਭਰਾਵਾਂ ਨੂੰ, ਪੰਜਾਬ ਸਰਕਾਰ ਨੂੰ ਇਹ ਦੱਸਣਾ ਚਾਹੁੰਦੀ ਹੈ ਕਿ ਇਸ ਤਰ੍ਹਾਂ ਦੀ ਧੱਕੇਸ਼ਾਹੀ ਨਾ ਕਰੋ, ਇਹ ਇਸ ਤਰ੍ਹਾਂ ਦੇ ਪਰਚਿਆਂ ਦਾ ਡਰਾਵਾ ਸਾਨੂੰ ਬਿਲਕੁਲ ਨਾ ਪਾਓ। ਨਾ ਅਸੀਂ ਕਦੀ ਪਹਿਲਾਂ ਡਰੇ ਸੀ, ਨਾ ਹੁਣ ਡਰਾਂਗੇ, ਔਰ ਇਸ ਤਰ੍ਹਾਂ ਦੀ ਧੱਕੇਸ਼ਾਹੀ ਬਿਲਕੁਲ ਵੀ ਅਸੀਂ ਆਮ ਲੋਕਾਂ ਦੇ ਨਾਲ, ਆਪਦੇ ਭਰਾਵਾਂ ਦੇ ਨਾਲ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਡਟ ਕੇ ਮੁਕਾਬਲਾ ਕਰਾਂਗੇ ਔਰ ਅੰਤ ਤੱਕ ਅਸੀਂ ਆਪਦੇ ਲੋਕਾਂ ਦੇ ਨਾਲ ਇਸੇ ਤਰ੍ਹਾਂ ਖੜਦੇ ਰਵਾਂਗੇ ਔਰ ਲੜਾਈ ਲੜਦੇ ਰਵਾਂਗੇ।